ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਅੱਜ 2 ਦਾ ਤੇ ਤਰੀਕ ਹੈ ਜੀ ਅੱਜ 17, ਦਿਨ ਸ਼ੁੱਕਰਵਾਰ, ਨਹੀਂ ਸ਼ਨੀਵਾਰ ਹੈ, ਦਿਨ ਹੈ ਜੀ ਅੱਜ ਸ਼ਨੀਵਾਰ। ਤੇ ਬਸ ਹੁਣੇ ਹੁਣੇ ਜਸ਼ਨ ਆਇਆ ਸਕੂਲੋਂ ਤੇ ਮੈਂ ਧਰੀ ਹੈ ਜੀ ਚਾਹ। ਤੇ ਮੈਂ ਨਹਾਤੀ ਸੀ ਜੀ ਕੇਸੀ, ਤੁਹਾਨੂੰ ਦੱਸਿਆ ਸੀਗਾ ਉਹਦੇ ਜ਼ੁਕਾਮ 15 ਤਰੀਕ ਨੂੰ ਜ਼ੁਕਾਮ ਜਿਹਾ ਹੋ ਗਿਆ, ਮੁੜ ਕੇ ਜ਼ੁਕਾਮ ਜਿਹੇ ਨਾਲ ਹੱਡ ਭੰਨਣ ਜੀ ਹੋਰ ਹੀ ਹੋ ਗਈ ਤੇ ਹੈ ਨਾ ਬੁਖਾਰ ਜਿਹੇ ਵਾਂਗੂ ਹੋ ਗਿਆ। ਕੱਲ੍ਹ ਹੋ ਗਿਆ ਸੀ ਮੈਨੂੰ ਥੋੜ੍ਹਾ ਜਿਹਾ ਬੁਖਾਰ ਤੇ ਅੱਜ ਸੈੱਟ ਸੀਗੀ। ਤੇ ਅੱਜ ਮੈਂ ਕਿਹਾ ਨਾ ਮੈਂ ਸਿਰ ਸੁਰ ਨਹਾ ਕੇ ਆਉਣੀ ਆ ਨਾ, ਬੱਲੀ ਭਾਰਾ ਭਾਰਾ ਜਿਹਾ ਸਿਰ ਹੋਇਆ ਪਿਆ ਸੀਗਾ ਤੇ ਅੱਜ ਸਿਰ ਨਹਾ ਕੇ ਆਏ, ਵਧੀਆ ਸ਼ਾਂਤੀ ਜੀ ਆ ਗਈ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਤੇ ਆਪਣੇ ਕੱਲ੍ਹ ਜੀ ਬਸ ਮਾੜਾ ਛਰਾਟਾ ਜਿਹਾ ਆਇਆ, ਮੀਂਹ ਆਇਆ ਥੋੜ੍ਹਾ ਜਿਹਾ, ਬਸ ਇੱਕ ਛਰਾਟਾ ਜਿਹਾ ਹੀ ਆਇਆ, ਸੈਕਿੰਡ ਦਾ ਹੀ ਬਸ, ਜਿਵੇਂ ਜਾਂਦਾ ਜਾਂਦਾ ਜਾਂ ਮੀਂਹ ਪਾ ਕੇ ਗਿਆ ਰੱਬ। ਤੇ ਆਸੇ ਪਾਸੇ ਕਹਿੰਦੇ ਬਹੁਤ ਮੀਂਹ ਪਾਇਆ, ਪਰ ਆਪਣੇ ਬਹੁਤ ਹੀ ਘੱਟ ਮੀਂਹ ਪਾਇਆ ਰੱਬ ਨੇ, ਜਮੀ ਥੋੜ੍ਹਾ ਜਿਹਾ ਹੀ ਆਇਆ, ਬਸ ਨਾ ਦੇ ਬਰਾਬਰ ਹੀ ਆਇਆ। ਤੇ ਗਰਮੀ ਬਹੁਤ ਜ਼ਿਆਦਾ ਕਰ ਰੱਖੀ ਹੈ ਜੀ ਰੱਬ ਨੇ। ਤੇ ਕੱਲ੍ਹ ਵਲੋਗ ਜੀ ਬਸ ਬੁਖਾਰ ਜਿਹਾ ਹੋ ਗਿਆ ਤਾਂ ਕਰਕੇ ਨਹੀਂ ਆਇਆ ਜੀ। ਬਸ ਊਂ ਵੀ ਪਤਾ ਨਹੀਂ ਕੀ ਹੋ ਗਿਆ, ਅੱਜ ਵੀ ਮਨ ਜਿਹਾ ਨਹੀਂ ਕਰਿਆ ਵੀ ਵਲੋਗ ਬਣਾ ਲਾ, ਪਤਾ ਨਹੀਂ ਕੀ ਗੱਲ ਹੋ ਗਈ ਜੀ। ਤੇ ਇੱਕ ਆਪਣੇ ਸਬਸਕ੍ਰਾਈਬਰ ਜੀ ਉੱਥੇ ਜੀ ਖੜ੍ਹ ਗਏ, ਵੱਧ ਨਹੀਂ ਰਹੇ। ਪਲੀਜ਼ ਸਾਰੇ ਜਣੇ ਸਪੋਰਟ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅੱਗੇ ਦੀ ਅੱਗੇ ਹਨਾ, ਤਾਂ ਕਿ ਆਪਣੇ ਸਬਸਕ੍ਰਾਈਬਰ ਵੱਧ ਜਾਣ ਜੀ। ਪਤਾ ਨਹੀਂ ਕੁਛ ਤਾਂ ਮਨ ਆਈਂ ਉਦਾਸ ਹੋ ਜਾਂਦਾ ਹਨਾ ਵੀ ਐਂ ਵੀ ਵੀਡੀਓ ਵਧੀਆ ਬਣਾਉਂਦੇ ਆ ਆਪਾਂ ਹਨਾ, ਆਪਾਂ ਕੋਈ ਵੀਡੀਓ ਗਲਤ ਵੀ ਨਹੀਂ ਬਣਾਉਂਦੇ, ਆਪਾਂ ਤਾਂ ਆਪਦਾ ਜਿਵੇਂ ਕੰਮ ਕਰਦੇ ਹੁੰਦੇ ਆ ਵਧੀਆ ਉਵੇਂ ਵੀਡੀਓ ਬਣਾਉਂਦੇ ਆ, ਪਰ ਫਿਰ ਵੀ ਚਲੋ ਕਿਸੇ ਨੂੰ ਪਸੰਦ ਆਉਂਦੀ ਹੈ, ਕਿਸੇ ਨੂੰ ਨਹੀਂ ਆਉਂਦੀ ਹਨਾ, ਕੀ ਕਰ ਸਕਦੇ ਆ। ਤੇ ਬਸ ਮੈਂ ਹੁਣ ਚਾਹ ਚੁ ਪੀ ਕੇ ਫੇਰ ਬਾਹੂੰਗੀ ਜੀ ਸਿਰ। ਤੇ ਆਪਾਂ ਧਰ ਰੱਖੀ ਜੀ ਚਾਹ। ਲੋ ਜੀ, ਚਾਹ ਆਪਣੀ ਬਸ ਉਬਲਣ ਵਾਲੀ ਹੈ। ਤੇ ਆਪਾਂ ਦੁੱਧ ਗਰਮ ਕਰਕੇ ਜੀ ਇੱਥੇ ਧਰ ਰੱਖਿਆ, ਕਿਉਂਕਿ ਆਪਣਾ ਫਰਿੱਜ ਹੋ ਗਿਆ ਖਰਾਬ, ਪਤਾ ਨਹੀਂ ਮੋਟਰ ਸੜ ਗਈ ਉਹਦੀ, ਕਿਤੇ ਕੱਲ੍ਹ ਦਿਖਾਇਆ। ਹੁਣ ਉਹਨਾਂ ਨੂੰ ਫੋਨ ਕਰੀ ਜਾਂਦੇ ਆ ਵੀ ਮੋਟਰ ਪਾ ਜਾਓ, ਉਹ ਫਰਿੱਜ ਵਾਲੇ ਵੀ ਹਜੇ ਤੱਕ ਆਏ ਨਹੀਂ, ਕੱਲ੍ਹ ਦਾ ਖਰਾਬ ਹੋਇਆ ਗਾ ਤੇ ਬਹੁਤ ਹੀ ਜ਼ਿਆਦਾ ਤੰਗ ਹੋ ਰਿਹਾ ਜੀ ਫਰਿੱਜ ਬਿਨਾਂ। ਤੇ ਆ ਜਸ਼ਨ ਦੇ ਡੈਡੀ ਤੋਂ ਮਾੜਾ ਮੋਟਾ ਰਾਸ਼ਨ ਮੰਗਾਇਆ ਸੀ ਜੀ, ਨੂਣ, ਮਿਰਚ, ਮਸਾਲਾ, ਨਮਕ ਤੇ ਨਹਾਉਣ ਵਾਲੀਆਂ ਸਾਬਣਾਂ ਤੇ ਰੋਟੀਆਂ ਚੋਪਣ ਵਾਲਾ ਘਿਓ ਤੇ ਗੁੜ ਮੰਗਾਇਆ ਸੀ। ਉਹ ਤਾਂ ਆਪਾਂ 6 ਮਹੀਨਿਆਂ ਦਾ ਸਮਾਨ ਲੈ ਆਉਣੇ ਹੁੰਦੇ ਆ ਜੀ, ਜਦੋਂ ਕੋਈ ਵੀ ਆਪਣੇ ਫਸਲ ਆਉਂਦੀ ਆ। ਚਲੋ ਫਿਰ ਵੀ ਹਨਾ ਅੱਗੇ ਪਿੱਛੇ ਹੋ ਜਾਂਦਾ, ਟਾਈਮ ਖਤਮ ਹੋ ਜਾਂਦਾ, ਤੇ ਤਾਂ ਕਰਕੇ ਅੱਜ ਮੰਗਾਇਆ ਸੀ। ਫਿਰ ਇੰਨਾ ਕੁ ਸਮਾਨ ਹੀ 600-700 ਦਾ ਸਮਾਨ ਆਇਆ ਜੀ। ਕੀ ਕਰ ਸਕਦੇ ਹਾਂ, ਘਰ ਦੇ ਖਰਚੇ ਨਹੀਂ ਲੋਟ ਆਉਂਦੇ ਜੀ। ਉੱਧਰੋਂ ਫਰਿੱਜ ਖਰਾਬ ਹੋ ਗਿਆ, ਜਦੋਂ ਤੁਹਾਨੂੰ ਪਤਾ ਹਨਾ ਆਹ ਰੁੱਤ ਜੀ 'ਚ ਪੈਸਾ ਨਹੀਂ ਹੁੰਦਾ ਕੋਲੇ, ਉਦੋਂ ਬਾਹਲੇ ਨੁਕਸਾਨ ਹੁੰਦੇ ਆ। ਤੜਕੇ ਮਸ਼ੀਨ 'ਚ ਕੱਪੜੇ ਪਾਉਣ ਲੱਗੇ ਤੇ ਮਸ਼ੀਨ ਚੱਲੀ ਨਹੀਂ। ਅਸੀਂ ਤਾਂ ਆਖਿਆ ਲੈ ਵੀ ਮਸ਼ੀਨ ਵੀ ਖਰਾਬ ਹੋ ਗਈ। ਉਹ ਤਾਂ ਸ਼ੁਕਰ ਹੈ ਵੀ ਜੋੜ ਹੀ ਖਰਾਬ ਹੋਇਆ ਸੀ, ਜਿੱਥੋਂ ਆਪਣੇ ਵੀ ਮਸ਼ੀਨ ਵਾਲਾ ਪਲੱਗ ਲਾਇਆ, ਜਿੱਥੇ ਉੱਥੇ ਤਾਰ ਪਾਈ ਹੈ, ਜੋੜ ਲਾਇਆ, ਤੇ ਉਹ ਥੋੜ੍ਹਾ ਜਿਹਾ ਉੱਥੇ ਵੀ ਜਿਹੜੀ ਤਾਰ ਟੁੱਟ ਗਈ ਸੀਗੀ, ਉਹ ਤਾਂ ਬਚਤ ਸਾਡੀ, ਮੇਰੀ ਤੇ ਮੰਮੀ ਦੀ ਤਾਂ ਭਾਰੀ ਬਣ ਗਈ। ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਲੈ ਮੈਨੂੰ ਤਾਂ ਲੱਗਦਾ ਮਸ਼ੀਨ ਵੀ ਦੇ ਗਈ ਧੋਖਾ। ਤੇ ਫਰਿੱਜ ਦੇ ਵੀ ਚਲੋ ਆਏ ਆ ਵੀ ਉਹਨਾਂ ਨੇ ਸਾਲ ਦੀ ਗਾਰੰਟੀ ਦੀ ਕਈ ਦਿੱਤੀ ਸੀਗੀ ਵੀ ਆਪਾਂ ਮੋਟਰ ਧਰਾਈ ਨੂੰ ਜਦੋਂ ਆਪਣੀ ਗਰਮੀ ਜੀ ਸਟਾਰਟ ਹੋਈ ਹੈ ਵੀ ਉਦੋਂ ਹੀ ਧਰਾਈ ਸੀ, 3 3.5 ਮਹੀਨੇ ਹੋ ਗਏ। ਤੇ ਹੁਣ ਉਹ ਕਹਿੰਦੇ ਵੀ ਸਾਲ ਦੀ ਗਾਰੰਟੀ ਸੀਗੀ ਜਿੱਥੋਂ ਆਪਾਂ ਪਹਿਲਾਂ ਮੋਟਰ ਇਹਦੀ ਧਰਾਈ ਸੀ ਫਰਿੱਜ ਦੀ, ਤੇ ਉਹ ਕਹਿੰਦੇ ਹੁਣ ਵੀ ਅਸੀਂ ਊਂ ਹੀ ਧਰ ਜਾਂਗੇ ਫਿਰ ਜਦੋਂ ਸਾਲ ਦੀ ਗਾਰੰਟੀ ਸੀਗੀ ਹਨਾ। ਮੈਂ ਕਿਹਾ ਚੱਲ ਆ ਵੀ ਬਚਤ ਹੈ ਹਨਾ, ਹੋ ਗਈ। ਨਹੀਂ ਫਿਰ 3000 ਨੂੰ 3000 3500 ਨੂੰ ਥਾਂ ਹੋ ਜਾਂਦਾ ਤੇ ਪੈਸਾ ਬਣਦਾ ਹੈ ਨਹੀਂ ਜੀ, ਬਾਹਰ ਨੁਕਸਾਨ ਬਾਹਲੇ ਹੁੰਦੇ ਆ, ਪਤਾ ਨਹੀਂ ਕੀ ਗੱਲ ਆ। ਸਾਡੇ ਤਾਂ ਬਾਹਲੇ ਨੁਕਸਾਨ ਹੁੰਦੇ ਆ, ਕਦੇ ਕੋਈ ਨੁਕਸਾਨ ਹੋ ਗਿਆ, ਕਦੇ ਕੋਈ ਨੁਕਸਾਨ ਹੋ ਗਿਆ, ਪੁੱਛੋ ਹੀ ਨਾ। ਤੇ ਅੱਜ ਵੀ ਮਸ਼ੀਨ ਤਾਂ ਚੱਲ ਪਈ, ਸ਼ੁਕਰ ਹੈ ਵੀ ਇੰਨਾ ਵੀ ਤਾਰ ਹੀ ਕਰੈਕ ਹੋਈ ਸੀਗੀ ਮਾੜੀ ਜਿਹੀ, ਅਸੀਂ ਤਾਂ ਆਖਿਆ ਲੈ ਵੀ ਮਸ਼ੀਨ ਵੀ ਦੇ ਗਈ ਧੋਖਾ। ਚਲੋ ਜੀ ਆਪਾਂ ਸਿਰ ਸੁਰ ਬਾਹ ਲਈਏ, ਚਾਹ ਚੂ ਪੀ ਕੇ ਫਿਰ ਕਰਦੇ ਆਪਾਂ ਬਲੌਗ ਕੰਟੀਨਿਊ। ਤੇ ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰੋ ਜੀ।
ਲਓ ਜੀ, ਇੱਥੇ ਲੱਗ ਗਈ ਸੀ ਮੈਂ ਕੱਪੜੇ ਤੈਅ ਕਰਨ, ਚਾਹ ਚੂਹ ਪੀ ਕੇ ਤੇ ਫਿਰ ਤੇਲ ਤੂਲ ਲਾਇਆ ਸਿਰ 'ਤੇ ਤੇ ਫਿਰ ਸਿਰ ਵਾਹ ਵੂਹ ਕੇ ਥੋੜ੍ਹਾ ਚਿਰ ਮੈਂ ਸੌਂ ਗਈ, ਅੱਧਾ ਘੰਟਾ ਮੇਰੀ ਅੱਖ ਲੱਗ ਗਈ।
ਬੋਲਣਾ ਨਹੀਂ ਜੇ ਵਿੱਚ।
ਕੂਲਰ ਮੂਹਰੇ ਮੱਲੋ ਮੱਲੀ ਨੀਂਦ ਆ ਜਾਂਦੀ ਹੈ ਜੀ, ਇੱਕ ਪਤਾ ਨਹੀਂ ਕਿਹੋ ਜਿਹੇ ਦਿਨ ਹੈਗੇ ਤੇ ਉਹਦੀ ਪੈਂਦਿਆਂ ਸਾਰ ਅੱਖਾਂ ਮੀਚਣ ਲੱਗ ਜਾਂਦੀਆਂ। ਤੇ ਆਪਾਂ ਲਾ ਰਹੇ ਸੀ ਜੀ ਕੱਪੜਿਆਂ ਦੀ ਤੈਅ, ਤੇ ਕੱਪੜੇ ਬਸ ਦੋ ਦੋ ਸੂਟ ਤੁਹਾਨੂੰ ਪਤਾ ਹੀ ਹੈ ਹਨਾ ਹੁੰਦੇ ਆ ਜੀ ਸਾਰਿਆਂ ਦੇ। ਤੇ ਜਿੰਨਾ ਚਿਰ ਐਂ ਤੈਅ ਨਾ ਲੱਗੇ, ਪੇਟੀ 'ਤੇ ਪਏ ਰਹਿਣ, ਉਨਾ ਚਿਰ ਐਂ ਲੱਗੀ ਜਾਂਦਾ ਵੀ ਕੰਮ ਪਿਆ, ਕੰਮ ਪਿਆ। ਬਸ ਜੀ ਤੇ ਤੈਅ ਲਾ ਕੇ ਇਹਨਾਂ ਦੀ ਫਿਰ ਮੈਂ ਕਿਹਾ ਚੱਲ ਨੀਰੇ ਚਾਰੇ ਦਾ ਪ੍ਰੋਗਰਾਮ ਕਰਾਂਗੇ। ਤੇ ਕੂਲਰ ਦੀ ਹਵਾ ਨਾ ਦੇਖੋ ਜੀ ਕੱਪੜੇ ਕਿਵੇਂ ਉੱਡਦੇ, ਤੈਅ ਨਹੀਂ ਇੱਧਰ ਜਮਾ ਵੀ ਐਂ ਲੱਗਦੀ ਕੂਲਰ ਮੂਹਰੇ। ਫਿਰ ਮੈਨੂੰ ਮਾੜਾ ਜਿਹਾ ਉੱਧਰ ਕੂਲਰ ਕੰਨੀ ਢੂਹੀ ਪਿੱਠ ਕਰਕੇ ਫਿਰ ਇੱਧਰ ਤੈਅ ਲਾਉਣੀ ਪੈਂਦੀ ਹੈ, ਨਹੀਂ ਫੋਹ ਨਹੀਂ ਪੈਂਦਾ ਜਮਾ ਵੀ, ਕਾਏ ਉੜਦੇ ਆ ਪੂਰੇ। ਤੇ ਲਓ ਜੀ ਆਪਾਂ ਕਰ ਰਹੇ ਹਾਂ ਕੱਪੜਿਆਂ ਦੀ ਤੈਅ। ਇਹ ਤਾਂ ਡੇਲੀ ਵਾਲਾ ਕੰਮ ਹੀ ਹੈ ਜੀ, ਰੋਜ਼ ਹੀ ਇਸ ਵੇਲੇ ਮੈਂ ਇਸ ਚਾਹ ਚੂਹ ਪੀ ਕੇ ਬਸ ਇਹ ਤੋਂ ਬਾਅਦ ਹੀ ਤੈਅ ਲਾਉਣੀ ਹੁੰਦੀ ਕੱਪੜਿਆਂ ਦੀ, ਦੋ ਵਾਲੀ ਚਾਹ ਪੀ ਕੇ ਫਿਰ ਐਂ ਹੋ ਜਾਂਦਾ ਵੀ ਚੱਲ ਹੁਣ ਤੈਅ ਲਾ ਲਈਏ, ਫਿਰ ਨੀਰੇ ਚਾਰੇ ਦਾ ਟਾਈਮ ਹੋ ਜੂਗਾ ਨਾ, ਫਿਰ ਉੱਧਰਲੇ ਕੰਮ 'ਚ ਹੋ ਜਾਂਗੇ, ਬਾਕੀ ਫਿਰ ਕੰਮ ਸਟਾਰਟ ਹੋ ਜਾਂਦੇ ਆ ਜੀ, ਫਿਰ ਕਿਹੜਾ ਟਾਈਮ ਲੱਗਦਾ ਗਾ। ਤੇ ਬਸ ਤਾਂ ਕਰਕੇ ਆਪਾਂ ਲਾ ਰਹੇ ਸੀ ਕੱਪੜਿਆਂ ਦੀ ਤੈਅ।
ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਫੇਰ। ਲਾ ਲਈਏ ਕੱਪੜੇ ਤੇ। ਕੂਲਰ ਦੀ ਹਵਾ ਆ ਰਹੀ ਸੀ, ਤਾਂ ਕਰਕੇ ਇੱਥੇ ਮੈਂ ਵੋਇਸ ਰਿਕਾਰਡ ਕਰੀ। ਬਹੁਤ ਜ਼ਿਆਦਾ ਖੜਕਾ ਹੁੰਦਾ ਜਦੋਂ ਹਵਾ ਜੀ ਪੈਂਦੀ ਹੈ ਨਾ ਫੋਨ ਦੇ ਵਿੱਚ, ਫਿਰ ਸਮਝ ਨਹੀਂ ਲੱਗਦੀ, ਤੇ ਤਾਂ ਕਰਕੇ ਮੈਂ ਕਿਹਾ ਚੱਲ ਵੋਇਸ ਰਿਕਾਰਡ ਕਰਕੇ ਪਾ ਦਾਂਗੇ। ਤਾਂ ਕਰਕੇ ਫਿਰ ਮੈਂ ਦੂਜੂ ਦਾ ਵਿੱਚੋਂ ਤਾਂ ਬੋਲੀ ਨਹੀਂ, ਫਿਰ ਮੈਂ ਕਿਹਾ ਬਾਅਦ ਹੀ ਰਿਕਾਰਡ ਕਰਕੇ ਆਪਾਂ ਹਨਾ ਵੀਡੀਓ ਦੇ ਵਿੱਚ ਪਾ ਦਾਂਗੇ। ਕਿ ਬਹੁਤ ਜ਼ਿਆਦਾ ਤੇਜ਼ ਹਵਾ ਹੁੰਦੀ ਕੂਲਰ ਦੀ, ਫਰ ਫਰ ਦਾ ਖੜਕਾ ਹੁੰਦਾ, ਆਪਦੀ ਸਮਝ ਨਹੀਂ ਆਉਂਦੀ ਭੋਰਾ ਵੀ। ਤੇ ਲਓ ਜੀ, ਇੱਥੇ ਆ ਗਏ ਸੀਗੇ ਆਪਾਂ ਬਾਹਰ ਤੇ ਜਸ਼ਨ ਦੇ ਡੈਡੀ ਕੁਤਰ ਰਹੇ ਸੀਗੇ ਨੀਰਾ। ਮੱਕੀ ਤਾਂ ਆਪਣੀ ਜੀ ਜਮਾ ਸੁੱਕ ਗਈ ਜਮਾ। ਅੱਗੇ ਜਸ਼ਨ ਆਖਿਆ ਸੀ, ਮੰਮੀ ਇਹ ਤਾਂ ਜਮਾ ਚਾਰ ਵਰਗੀ ਬਣ ਗਈ। ਮੈਂ ਕਿਹਾ ਸਹੀ ਆ, ਬਾਕੀ ਚਾਰ ਵਰਗੀ ਬਣ ਗਈ। ਤੇ ਹੁਣ ਤਾਂ ਜੀ ਤੂੜੀ ਦੀ ਲੋੜ ਹੀ ਨਹੀਂ ਪੈਂਦੀ।
ਕਿੰਨੇ ਮਿਲ ਗਏ?
ਚਾਰ। ਥੱਲੇ ਲੱਗੇ ਪਏ ਸੀ ਤੂੰ ਜਮਾ ਥੱਲੇ ਵਾਲੇ ਰਹਿਣਾ।
ਉੱਤੇ।
ਉੱਤੇ ਤਾਂ ਹੈ ਨੀ, ਉੱਤੇ ਤਾਂ ਕੁਛ ਵੀ ਚਾਰ ਤਾਂ ਖਾ ਕੇ
ਹੂੰ।
ਫਿਰ ਕਦੋਂ ਪੈ ਗਈਆਂ ਜਰਾਬਾਂ। ਹੁਣ ਇਹ ਵੀ ਵੀਡੀਓ ਆਏ ਪਾਏਗਾ ਬਣਾ ਕੇ। ਹੂੰ।
ਹੂੰ।
ਦੇਖੋ ਵੀ ਅਮਰੂਦ
ਉਧਰ ਵਾਲੀ ਸਾਈਡ ਕਿਉਂ ਗਈ?
ਉਧਰ ਪਹਿਲੇ ਪਾਸੇ ਸੀ, ਉਧਰ ਸੀ ਅਮਰੂਦ।
ਇਧਰੋਂ ਦੀ ਆਵਾਜ਼ ਜਾਂਦੀ।
ਕਾਲਾ ਗਾਰਾ। ਸਮੈਲ ਬਹੁਤ ਸੋਹਣੀ ਆਉਂਦੀ ਹੈ ਹਨਾ। ਨਾ ਮੈਂ ਜਾਂਦੀ ਤੇ ਇਹ ਵੀ ਖਰਾਬ ਹੋ ਜਾਂਦੇ।
ਕਿਵੇਂ?
ਥੱਲੇ ਡਿੱਗੇ ਡਿੱਗੇ ਲੱਗੇ, ਥੱਲੇ ਟਾਹਣੀਆਂ ਲੱਗੀਆਂ ਪਈਆਂ।
ਉੱਤੇ ਕਿਉਂ ਨਹੀਂ ਲੱਗੇ ਐਤਕੀ?
ਪਤਾ ਨਹੀਂ।
ਚਾਰ ਅਮਰੂਦਾਂ ਨਾਲ ਸਾਰਾ ਥਾਲ ਭਰ ਗਿਆ ਹਨਾ।
ਹੂੰ, ਆਹ ਥੋੜਾ ਜਿਹਾ ਕਰੜਾ ਲੱਗਦਾ ਮੈਨੂੰ। ਹੂੰ। ਆ ਜਾਓ ਭਾਈ।
ਹੂੰ। ਆਏਂ ਕਿਵੇਂ ਆ ਸੁੱਕੀ ਜੀ ਮੱਕੀ? ਇਹ ਤਾਂ ਚਾਰ ਬਣੂ ਐ।
ਸੁੱਕ ਗਈ।
ਚਾਰ ਬਣੂ ਆ ਹਨਾ।
ਹੋਰ ਚਾਰ ਬਣ ਗਿਆ ਤਾਂ ਹੈ ਤਾਂ ਨਿਰਾ ਦਾਣਾ।
ਹੈ ਮੰਮੀ, ਹੁਣ ਪੌਪਕੌਰਨ ਬਣ ਜਾਣਗੇ ਮੱਕੀ ਦੇ?
ਵਧੀਆ ਦੁੱਧ। ਦੇਖੋ ਭਾਈ, ਕਰੜੀ ਤਾਂ ਬਹੁਤ ਹੋ ਰਹੀ ਹੈ।
ਬਣਾ ਕੇ ਦੇਖੀ, ਬਣਾ ਕੇ ਦੇਖੀ। ਹੁਣ ਇਹ ਚੈੱਕ ਕਰ ਲੈਂਦੇ ਆ, ਪਾਣੀ ਪੂਣੀ ਹੈਗਾ ਕਿ ਨਹੀਂ।
ਫੁੱਲ ਕਰ ਰਹੀ ਹੋ ਰਹੀ ਹੈ,
ਕਾੜੀ ਤਾਂ ਬਹੁਤ ਹੈ।
ਪਰ ਹਜੇ ਪਾਣੀ ਨਾ ਹੋਵੇ।
ਹਾਂ, ਆਉਣੇ ਆ ਨੀਰਾ ਤਾਂ ਪਾ ਦਈਏ।
ਇੱਥੇ ਧੋਲਾ ਬਾਲਟੀ 'ਚ ਪਿਆ।
ਲਓ ਜੀ, ਅਮਰੂਦ ਖਾ ਲਓ। ਬਾਲ
ਕਿੱਥੇ ਆ? ਮੈਨੂੰ ਤਾਂ ਦੀਂਦਾ ਨਹੀਂ ਪਾਣੀ। ਖਾ ਲਓ ਭਾਈ।
ਸੁੰਡ ਸੰਡ ਤਾਂ ਨਹੀਂ,
ਕੁਛ ਨਹੀਂ, ਸਾਫ ਆ।
ਮੋਰੀ ਜੀ ਹੈ ਚ।
ਨਹੀਂ, ਉਹੀ ਹੈ, ਇਹ ਤਾਂ ਡਿੱਗੇ ਸੀ ਥੱਲੇ।
ਮੰਮੀ ਸੁੰਡ ਖਾ ਗਈ।
ਇਹ ਤਾਂ ਕਰੜਾ ਸੀ ਇੱਕ।
ਨਹੀਂ ਬੋਲੇ ਆ ਲੈ, ਨਹੀਂ ਬੋਲਿਆ।
ਸਵਾਦ ਆ ਓਏ,
ਐਡੇ ਐਡੇ
ਵੱਡੇ ਅਮਰੂਦ ਆ।
ਪਿੰਕ ਨਹੀਂ ਲਵਾਇਆ
ਪਾਇਆ।
ਜਸ਼ਨਾ ਤਾਂ ਬਾਹਲਾ ਲਾਊਗਾ ਹੁਣ, ਪਹਿਲਾਂ ਵੀ ਤਾਂ ਖਾਈ ਜਾਂਦਾ ਸੀ, ਜਦੋਂ ਨੂਣ ਪਾ ਲਿਆ ਉਦੋਂ ਹੋਰ ਲਾਉਣ ਲੱਗ ਗਿਆ।
ਨਹੀਂ ਨਹੀਂ
ਡਰ ਵੀ ਲੱਗਦਾ, ਪਿਛਲੇ ਗੇੜੇ ਹੋਈ ਆ ਭੈੜੀ।
ਨਹੀਂ, ਇੱਥੇ ਤਾਂ ਹਜੇ ਤਾਂ ਹੈ ਨਹੀਂ।
ਪਿਛਲੇ ਗੇੜੇ ਜੀ ਜਿਹੜਾ ਅਮਰੂਦ ਤੋੜਿਆ ਕਰਕੇ ਖਾਣ ਵਾਸਤੇ ਉਹੀ ਸੁੰਡ, ਉਹੀ ਐਕਤੀ।
ਇਹ ਸੌਣ ਭਾਦੋਂ ਚ ਪੈਂਦੇ ਆ,
ਦੇਖੋ ਹੁਣ ਕੀ ਕਹਿ ਸਕਦੇ ਆ, ਹਜੇ ਤੱਕਰ ਤਾਂ ਹੈ ਨਹੀਂ।
ਭਾਦੋਂ ਚ ਪੈਂਦੇ ਆ ਜਾ ਕੇ, ਜਦੋਂ ਨਰਮੇ ਸੁੰਡੀ ਪੈਂਦੀ ਹੈ।
ਭਾਦੋ ਚ।
ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਗੋਹਾ ਸੱਟਣ ਤੇ ਨੀਰਾ ਚਾਰਾ ਆਪਾਂ ਦਿੱਤਾ ਸੀਗਾ ਪਾ, ਤੇ ਬਸ ਜੀ 4-5 ਬੱਠਲ ਹੁੰਦੇ ਆ। ਤੇ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਫੌੜੇ ਜਿਹੇ ਨਾਲ ਸੱਟਣ ਦਾ ਪੈ ਗਿਆ ਹੁਣ ਸੁਭਾਅ। ਅੱਗੇ ਮੰਮੀ ਆਦੀ ਆਪਾਂ ਨੂੰ ਪੈ ਗਿਆ ਸੁਭਾਅ ਪੁੱਠਾ, ਕਹਿੰਦੀ ਇਹਦੇ ਨਾਲ ਥੋੜ੍ਹਾ ਜਿਹਾ ਨਾ ਗੋਹਾ ਤਾਂ ਪੈ ਜਾਂਦਾ ਜੀ ਵਧੀਆ, ਪਰ ਰੇਤਾ ਵੀ ਜਾਂਦਾ, ਕਹਿੰਦੀ ਆਪਣੀ ਰੂੜੀ ਤੇ ਰੇਤਾ ਹੀ ਰੇਤਾ ਹੋ ਜਾਊਗਾ। ਤੇ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਤਾਂ ਸੁਭਾਅ ਜਿਹਾ ਪੈ ਗਿਆ, ਇਹ ਔਖਾ ਹੀ ਹਟੂਗਾ।
ਖੁਰਪੇ ਜਿਹੇ ਲੈ ਕੇ ਬਣਾ ਕੇ ਲਿਆਉਣੇ ਆ ਜੀ, ਉਹ ਵਧੀਆ ਮੈਨੂੰ ਬਹੁਤ ਵਧੀਆ ਲੱਗਦੇ ਆ ਉਹ। ਮੈਂ ਕਿਹਾ ਉਹ ਬਣਾ ਕੇ ਲਿਆਉਣੇ ਆ। ਮੀਂਹ ਕਣੀ ਵਾਲਾ ਗੋਹਾ ਵੀ ਕਿਵੇਂ ਮਰਜ਼ੀ ਸਿੱਟੀ ਜਾ ਹੈ ਨਾ ਉਹਦੇ ਨਾਲ, ਅਤੇ ਉਹ ਮੈਨੂੰ ਬਹੁਤ ਵਧੀਆ ਲੱਗੇ ਉਹ ਤਾਂ। ਹੁਣ ਕਿਹਾ ਮੈਂ ਡੈਡੀ ਨੂੰ, ਮੈਂ ਕਿਹਾ ਡੈਡੀ ਸਾਨੂੰ ਬਣਵਾ ਕੇ ਲਿਆ ਕੇ ਦਿਓ। ਡੈਡੀ ਕਹਿੰਦੇ ਸੀ ਕੋਈ ਨਹੀਂ, ਵਿਹਲੇ ਜਿਹੇ ਹੋ ਜਾਈਏ ਕਹਿੰਦੇ ਫਿਰ। ਹੁਣ ਤਾਂ ਡੈਡੀ ਹੋਣਾਂ ਨੂੰ ਇੰਨਾ ਕੰਮ ਹੈ ਜੀ, ਪਿੰਡ ਕੰਨੀ ਜਾਣ ਦਾ ਵੀ ਟਾਈਮ ਨਹੀਂ ਲੱਗਦਾ। ਬਸ ਕੀ ਆਖਣਾ, ਸੁਬਾਹ ਸ਼ਾਮ ਦੁੱਧ ਪਾਉਣ ਜਾਂਦੇ ਆ, ਨਹੀਂ ਤਾਂ ਜਮਾਂ ਵੀ ਪਿੰਡ ਨਹੀਂ ਜਾਂਦੇ। ਅਤੇ ਚਲੋ ਕਹਿੰਦੇ ਹੁਣ ਝੋਨੇ ਦੀ ਸਾਂਭ ਸੰਭਾਲ ਕਰਨੀ ਵੀ ਜ਼ਰੂਰੀ ਹੈ, ਅਤੇ ਤਾਂ ਕਰਕੇ ਫਿਰ ਹੁਣ ਤਾਂ ਬਸ ਜੀ ਘਰੋਂ ਖੇਤ ਅਤੇ ਖੇਤੋਂ ਘਰੇ। ਅਤੇ ਇੱਥੇ ਜੀ ਮੈਂ ਗੋਹਾ ਸੁੱਟਤਾ ਸੀਗਾ ਅਤੇ ਆਪਾਂ ਲੱਗ ਗਏ ਸੀਗੇ। ਮੈਂ ਕਿਹਾ ਚੱਲ ਬੱਠਲ ਬੁੱਠਲ ਧੋ ਦਈਏ। ਬਾਲਟੀ 'ਚ ਪਾਣੀ ਵੀ ਥੋੜ੍ਹਾ ਹੀ ਸੀ ਜੀ। ਮੈਂ ਕਿਹਾ ਚੱਲ ਕੇਰਾਂ ਕੇਰਾਂ ਗੋਹਾ ਜਿਹਾ ਲਾਹ ਦਿੰਦੀ ਹਾਂ, ਫਿਰ ਘਰੇ ਜਾ ਕੇ ਸਮਾਰ ਕੇ ਨਾਲੇ ਤਾਂ ਸਾਬਣ ਨਾਲ ਆਪਦੇ ਹੱਥ ਧੋ ਲੂੰਗੀ ਅਤੇ ਨਾਲੇ ਮੈਂ ਕਿਹਾ ਚੱਲ ਕੇਰਾਂ ਧੋ ਦਈਏ ਬੱਠਲ। ਮੋਟਾ ਮੋਟਾ ਧੋਤਾ ਸੀ, ਬਾਅਦ 'ਚ ਫਿਰ ਮੈਂ ਇੱਧਰ ਗਾਂਹ ਟੂਟੀ 'ਤੇ ਲਿਆ ਕੇ ਫਿਰ ਧੋਤਾ ਸੀਗਾ। ਅਤੇ ਹੱਥ ਤਾਂ ਜੀ ਹੁਣ ਲਿਬੜਦੇ ਨਹੀਂ ਜੋ ਉਹਦੇ ਨਾਲ ਸਿੱਟਣ ਲੱਗਿਆ ਸੁਭਾਅ ਜਿਹਾ ਪਿਆ। ਤੇ ਇੱਧਰ ਮੰਮੀ ਭਾਂਡੇ ਮਾਂਜ ਰਹੇ ਸੀਗੇ ਤੇ ਟੋਪੀ 'ਚ ਜਿਹੜੀ ਕੋਈ ਚਾਹ ਹੁੰਦੀ ਹੈ ਮਾੜੀ ਮੋਟੀ, ਉਹ ਡੋਲਣ ਆਏ ਸੀ ਬਾਹਰ। ਤੇ ਲਓ ਜੀ ਆਪਾਂ ਚੱਲਦੇ ਹਾਂ ਘਰ ਨੂੰ, ਹੁਣ ਕਰਦੇ ਹਾਂ ਹੋਰ ਕੰਮ ਘਰੇ ਜਾ ਕੇ। ਲਓ ਜੀ ਇੱਥੇ ਮੰਮੀ ਲੱਗ ਗਏ ਸੀ ਭਾਂਡੇ ਮਾਂਜ ਕੇ ਟੋਕਰੇ 'ਚ ਸੈਟਿੰਗ ਕਰਨ। ਜਿਹੜੇ ਪਹਿਲਾਂ ਆਦਣ ਵਾਲੇ ਭਾਂਡੇ ਹੁੰਦੇ ਆ, ਤੁਹਾਨੂੰ ਪਤਾ ਉਲਟ ਪੁਲਟ ਹੋ ਜਾਂਦੇ ਆ, ਉਹ ਸੈੱਟ ਕਰ ਰਹੇ ਸੀ ਅਤੇ ਭਾਂਡੇ ਮਾਂਜ ਰਹੇ ਸੀ ਅਤੇ ਮੰਮੀ ਬਹੁਤ ਚਿਣ ਰਹੇ ਸੀ ਟੋਕਰੇ ਦੇ ਵਿੱਚ ਹੀ। ਅਤੇ ਚਲੋ ਜੀ ਅਸੀਂ ਸੱਸ ਨੂੰਹ ਰਲ ਮਿਲ ਕੇ ਕੰਮ ਕਰ ਲੈਂਦੇ ਹਾਂ ਨਾ, ਜੇ ਮੈਂ ਉੱਧਰਲਾ ਕਰ ਲੈਂਦੀ ਹਾਂ ਤਾਂ ਮੰਮੀ ਇੱਧਰਲਾ ਕਰ ਲੈਂਦੇ ਆ, ਇੰਨੇ ਨਾਲ ਸਹਾਰਾ ਲੱਗ ਜਾਂਦਾ ਹੈ ਨਾ। ਮੰਮੀ ਕਹਿੰਦੀ ਜਿੰਨਾ ਚਿਰ ਐਂ ਤੁਰਦੇ ਫਿਰਦੇ ਆ, ਕਹਿੰਦੀ ਓਨਾ ਚਿਰ ਤਾਂ ਕਰਾਂਗੇ, ਜਿੰਨਾ ਚਿਰ ਐਂ ਹੋ ਗਿਆ ਵੀ ਜਮਾਂ ਹੁਣ ਤਾਂ ਹੁੰਦਾ ਹੀ ਨਹੀਂ, ਕਹਿੰਦੀ ਉਦੋਂ ਦੀ ਉਦੋਂ ਨਾਲ ਦੇਖੀ ਜਾਊਗੀ। ਅਤੇ ਫਿਰ ਲੱਗ ਗਈ ਸੀ ਜੀ ਮੰਮੀ ਰਿੜਕਣੀ ਧੋਣ ਆਪਣੀ ਲੱਸੀ ਵਾਲੀ। ਅਤੇ ਤੁਹਾਨੂੰ ਪਤਾ ਹੈ ਨਾ ਹੁਣ ਗਰਮੀ ਹੁੰਦੀ ਹੈ ਜੀ, ਹੁਣ ਅੱਗੇ ਤਾਂ ਜਦੋਂ ਆਹ ਦੋ ਤਾਂ ਪਹਿਲਾਂ ਮੀਂਹ ਜਿਹੇ ਪੈਣੇ ਕਰਕੇ ਮੌਸਮ ਠੰਡਾ ਸੀ, ਉਹ ਤਾਂ ਮਾੜੀ ਮੋਟੀ ਵਿੱਚ ਸਮਾਰ ਕੇ ਨਹੀਂ ਕੂਚਦੇ ਹੁੰਦੇ ਸੀ, ਵੀ ਥੱਲੇ ਮਾੜੇ ਮੋਟਾ ਦਹੀਂ ਲੱਗੀ ਰਹਿ ਜਾਂਦੀ ਸੀ ਅਤੇ ਉਹਦੇ ਨਾਲ ਵਧੀਆ ਜੰਮ ਜਾਂਦਾ ਸੀ। ਹੁਣ ਤਾਂ ਜੀ ਗਰਮੀ ਹੁੰਦੀ ਹੈ ਤਾਂ ਕਰਕੇ ਦੋ ਤਾਂ ਕਈ ਦਿਨ ਹੋ ਗਏ, ਅਤੇ ਹੁਣ ਤਾਂ ਵਧੀਆ ਕੂਚ ਕੇ ਫਿਰ ਉਹ ਕਰਨੀ ਤਾਂ ਸਮੈਲ ਜਿਹੀ ਆਉਣ ਲੱਗ ਜਾਂਦੀ ਲੱਸੀ 'ਚੋਂ। ਅਤੇ ਇੱਧਰ ਮੈਂ ਧੋਤੀ ਸੀਗੀ ਜੀ ਜਿਹੜਾ ਆਪਾਂ ਗੁੜ ਰੱਖਦੇ ਹੁੰਦੇ ਆ, ਉਹ ਆਪਣੀ ਢੋਲੀ ਵੱਡੀ ਇਹ, ਅਤੇ ਇਹ ਸਟੀਲ ਦੀ ਹੈ ਜੀ, 800 ਦੀ ਆਈ ਸੀ ਇਹ। ਅਤੇ ਇਹ 'ਚ ਹੁਣ ਆਪਾਂ ਗੁੜ ਗੁੜ ਸਾਂਭ ਦਿੰਦੇ ਹਾਂ, ਊਂ ਤਾਂ ਫਿਰ ਆਟੇ ਵਾਲਾ ਆਪਣੇ ਕੋਲ ਹੈਗੀ ਆ ਹੈ ਨਾ ਡਰੰਮੀ। ਅਤੇ ਚਲੋ ਜਦੋਂ ਉਹ ਮਾੜੀ ਮੋਟੀ ਖਰਾਬ ਹੋ ਗਈ, ਨਾ ਕੰਮ ਦਿੱਤਾ, ਹਜੇ ਤਾਂ ਵਧੀਆ ਪਈ ਆ ਉਹ, ਉਦੋਂ ਆਪਾਂ ਇਹ ਲਾ ਲਾਂਗੇ, ਉਹਨੇ ਇਹ 'ਚ ਗੁੜ ਸਾਂਭ ਦਿੰਦੇ ਹਾਂ। ਅਤੇ ਜੇ ਹੁਣ ਮੈਂ ਅੱਜ ਫਿਰ ਗੁੜ ਹੈ ਨਹੀਂ ਸੀ, ਮੰਗਾਇਆ ਸੀ ਜਸ਼ਨ ਦੇ ਡੈਡੀ ਤੋਂ ਤੜਕੇ, ਫਿਰ ਮੈਂ ਕਿਹਾ ਵਿਹਲੀ ਹੋ ਰਹੀ ਹੈ ਹੁਣ ਇਹਨੂੰ ਸਾਫ਼ ਹੀ ਕਰਦਾ। ਫਿਰ ਮੈਂ ਤੜਕੇ ਧੋਤੇ ਸੀ ਚੰਗੀ ਤਰ੍ਹਾਂ ਅਤੇ ਹੁਣ ਇਹ 'ਚ ਆਪਾਂ ਸਾਂਭ ਰਹੇ ਸੀ ਸਮਾਨ। ਬਾਕੀ ਆਹ
ਸੌਂਫ ਪਈ ਸੀ, ਥੋੜ੍ਹੇ ਜਿਹੇ ਚੌਲ ਪਏ ਸੀਗੇ, ਤੇ ਮੈਂ ਕਿਹਾ ਚੱਲ ਇਹਦੇ ਵਿੱਚ ਹੀ ਸਾਂਭ ਦਿੰਦੇ ਹਾਂ ਤੇ ਵਧੀਆ ਸਮੇਂ ਰਹਿੰਦੇ। ਇਹਦੇ ਵਿੱਚ ਆਏਂ ਆ ਜੀ, ਕੀੜੀਆਂ ਕੂੜੀਆਂ ਨਹੀਂ ਚੜ੍ਹਦੀਆਂ ਭੋਰਾ ਵੀ, ਤੇ ਵਧੀਆ ਚੀਜ਼ ਸਾਂਭ ਜਾਂਦੀ ਹੈ। 40 40 ਕਿੱਲੋ ਪੱਕਾ ਆਟਾ ਪੈ ਜਾਂਦਾ ਜੀ ਇਹਦੇ ਵਿੱਚ। ਤੇ ਇੱਥੇ ਲੱਗ ਗਏ ਸੀ ਜੀ ਆਪਾਂ ਨੂਣ ਮਿਰਚ ਪਾਉਣ। ਜਸ਼ਨ ਦੇ ਡੈਡੀ ਲੈ ਕੇ ਆਏ ਸੀ। ਮੈਂ ਕਿਹਾ ਚੱਲ ਸਾਂਭ ਹੀ ਦੇਗੇ ਹੁਣ। ਮੈਂ ਕਿਹਾ ਬੈਠੇ ਬੈਠੇ ਉਹਨੇ ਮੰਮੀ ਹਜੇ ਸਬਜ਼ੀ ਚੀਰਦੇ ਆ। ਮੈਂ ਕਿਹਾ ਚੱਲ ਫਿਰ ਮੈਂ ਸਬਜ਼ੀ ਬਣਾਉਂਗੀ, ਤੇ ਮੈਂ ਕਿਹਾ ਚੱਲ ਉਹਨੇ ਮੈਂ ਬੈਠੀ ਬੈਠੀ ਤੇ ਮਾੜੇ ਡੱਬੇ ਸਾਹ ਡੱਬੇ ਜੀ ਆਪਣੇ ਉਹ ਆ ਕਸਟਰਡ ਵਾਲੇ ਹੁੰਦੇ ਆ ਜਿਹੜੇ, ਤੇ ਲਿਆਂਦੇ ਸੀ ਜੀ ਇਹ ਦੁਕਾਨ ਤੋਂ। ਵਿਹਲੇ ਹੁੰਦੇ ਆ ਜਦੋਂ ਫਿਰ ਹੈ ਨਾ, ਮਾੜੇ ਮੋਟੇ ਪੈਸੇ ਦੇ ਕੇ ਆਪਾਂ ਲੈ ਆਏ ਸੀ। ਤੇ ਦੂਜੇ ਡੱਬੇ ਆਪਣੇ ਹੈ ਨਹੀਂ ਜੀ ਹਜੇ। ਚਲੋ ਮੈਂ ਕਿਹਾ ਜਦੋਂ ਕੋਈ ਰੱਬ ਨੇ ਮਿਹਰ ਕਰੀ, ਨਵੀਂ ਰਸੋਈ ਪਾਈ ਆਪਾਂ, ਫਿਰ ਆਪਾਂ ਸਾਰਾ ਸਮਾਨ ਨਵਾਂ, ਡੱਬੇ ਡੁੱਬੇ ਵਧੀਆ ਨਵੇਂ ਲੈ ਕੇ ਆਵਾਂਗੇ। ਤੇ ਹੁਣ ਮੈਂ ਕਿਹਾ ਚਲੋ ਇਹਦੇ ਨਾਲ ਇਹਨਾਂ ਨਾਲ ਹੀ ਲਾਉਣੇ ਆਪਾਂ ਡੰਗ। ਆਹ ਦੇਖੋ, ਮੈਂ ਤੁਹਾਡੇ ਵੀਡੀਓ ਦੇ ਚੱਕਰ 'ਚ ਤੁਹਾਡੇ ਚੱਕਰ 'ਚ ਆਖੀ ਜਾਂਦੀ ਹਾਂ। ਮੇਰੇ ਜਸ਼ਨ ਆਦਾ ਕਹਿੰਦਾ ਮੰਮੀ ਕਿ ਮਿਰਚਾਂ 'ਚ ਪਾ ਕਾਹਤੋਂ ਪਾਈ ਜਾਂਦੀ ਆਹ ਖੱਟਾ ਜਿਹਾ। ਜਸ਼ਨ ਨੂੰ ਆਏ ਤਾਂ ਪਤਾ ਨਹੀਂ ਹਲਦੀ ਆ ਇਹ, ਮਿਰਚਾਂ ਵਾਲੇ ਜਲਟਾਤੀ ਸੀ ਜੀ ਮੈਂ ਥੋੜ੍ਹੀ ਜਿਹੀ। ਐਂ ਹੁੰਦਾ ਜੀ ਕਦੇ ਕਦੇ। ਤੇ ਬਾਵਾ ਉਹ ਤਾਂ ਜਸ਼ਨ ਨੇ ਕਹਿੰਦਾ ਮੰਮੀ ਆਹ ਕਿੱਧਰ ਪਾਈ ਜਾਂਦੀ ਆ ਤਾਂ ਤੂੰ ਇਹਦੇ 'ਚ। ਤੇ ਚਲੋ ਜੀ ਆਪਾਂ ਮੈਂ ਕਿਹਾ ਸਾਂਭ ਦਈਏ ਲੱਗਦੇ ਹੱਥ ਸਮਾਨ। ਤੇ ਫਿਰ ਇੱਕ ਤੁਹਾਨੂੰ ਪਤਾ ਹੈ ਨਾ, ਹੋਰ ਹੀ ਸਿੱਲਾ ਜਿਹਾ ਮੌਸਮ ਹੈ, ਤੇ ਮੁੜ ਕੇ ਫਿਰ ਹੋਰ ਹੀ ਹੋ ਜਾਂਦਾ ਸਮਾਨ। ਮੈਂ ਕਿਹਾ ਚੱਲ ਸਾਂਭ ਦਈਏ ਹੁਣ ਬੈਠੇ ਬੈਠੇ ਲੱਗਦੇ ਹੱਥ, ਵਿਹਲੇ ਬਹਿ ਕੇ ਵੀ ਕੀ ਕਰਾਂਗੇ। ਤੇ ਆਹ ਲਿਆਂਦਾ ਜੀ ਨਹਾਉਣ ਵਾਲੀਆਂ ਸਾਬਣਾਂ। ਮੇਰਾ ਕਾਲੇ ਵਾਲੇ ਵਾਲਾ ਡੈਡੀ ਨਾ ਇਹਨਾਂ ਨੂੰ ਜਿਹੜੀਆਂ ਨਹਾਉਣ ਵਾਲੀਆਂ ਸਾਬਣਾਂ, ਆਪਾਂ ਤਾਂ ਕਹਿ ਦਿੰਦੇ ਹਾਂ ਵੀ ਨਹਾਉਣ ਵਾਲੀਆਂ ਸਾਬਣਾਂ, ਉਹ ਆਖਦਾ ਸਮਲੇਟ ਸਾਬਣ ਤੇ ਡਾਲਡਾ ਘਿਓ।
ਲਓ ਜੀ, ਮੰਮੀ ਚੀਰ ਰਹੇ ਆ ਸਬਜ਼ੀ। ਅੱਜ ਬਣਾਵਾਂਗੇ ਆਪਾਂ ਕੱਦੂਆਂ ਦੀ ਸੁੱਕੀ ਬਣਾਵਾਂਗੇ। ਦੁੱਧ ਵਾਲੀ ਖਾਣ ਨੂੰ ਵੀ ਨਹੀਂ ਜੀ ਕਰਦਾ, ਹਨਾ ਮੰਮੀ?
ਕੱਦੂ ਵਾਧੂ ਅੱਜ ਦਾ ਤੇ ਤੋੜੇ ਦੀ ਹੋਵੇ ਫਿਰ ਤਾਂ ਦੁੱਧ ਪਾ ਲਿਆ ਅਗਲਾ।
ਹੋਰ ਬਾਕੀ ਜੀ ਕੱਦੂ ਬਹੁਤ ਜ਼ਿਆਦਾ ਆ, ਦੇ ਕੇ ਆਏ ਸੀ ਉੱਥੇ ਦੁਕਾਨ ਰੇਹੜੀ ਵਾਲਿਆਂ ਨੂੰ, ਤੇ ਜਿਹੜੇ ਮਾੜੇ ਜਿਹੇ ਵੱਡੇ ਕੱਦੂ ਸੀ, ਹੈ ਤਾਂ ਕੱਚੇ, ਪਰ ਉਹਨਾਂ ਨੇ ਲਏ ਨਹੀਂ, ਕਹਿੰਦੇ ਵੀ ਸਾਥੋਂ ਕੋਈ ਲੈਂਦਾ ਨਹੀਂ, ਹਨਾ, ਨਗੋਚਾ ਕਰਦੇ ਲੈਣ ਲੱਗੇ। ਬਾਕੀ ਸਾਰੇ ਆਪਦੇ ਵਰਗੇ ਹੁੰਦੇ, ਆਪਾਂ ਕਿਵੇਂ ਆਖਦੇ ਹੁੰਦੇ ਕੱਚੇ ਕੱਚੇ ਦੇ। ਤੇ ਤਾਂ ਕਰਕੇ ਅੱਜ ਆਪਾਂ ਸੁੱਕੀ ਬਣਾਵਾਂਗੇ। ਕੱਦੂ ਵਾਧੂ ਆ, ਦੋ ਦੇ ਵੀ ਤਿੰਨ ਚੀਰਨੀ ਮੰਮੀ, ਵਧੀਆ ਸਰਦੇ ਜਿਹੜਾ ਤੜਕੇ। ਤੇ ਚਲੋ ਜੀ, ਅੱਜ ਦੀ ਛੋਟੀ ਜੀ ਵੀਡੀਓ ਦਾ ਆਪਾਂ ਕਰਦੇ ਆ ਇੱਥੇ ਐਂਡ, ਤੇ ਮਿਲਦੇ ਆ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰੋ ਜੀ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਤੇ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ। ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਬਾਏ ਬਾਏ।